ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਸਾਰੇ ਠੀਕ ਠਾਕ ਹਾਂ। ਪਰਮਾਤਮਾ ਕਿਰਪਾ ਬਣਾਈ ਰੱਖੇ ਸਭ ਤੇ। ਸਾਰੀਆਂ ਸੰਗਤਾਂ ਨੂੰ ਤੇ ਭੈਣ ਭਰਾ ਅੱਗੇ ਇਹੀ ਬੇਨਤੀ ਹੈ ਕਿ ਆਪਾਂ ਰਲ ਕੇ ਜਿਹੜੇ ਹੜ੍ਹ ਪੀੜਤ ਲੋਕ ਹੈ, ਉਹਨਾਂ ਲਈ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਗਲਤੀਆਂ ਮਾਫੀਆਂ ਨੂੰ ਬਖਸ਼ ਲੈਣ ਤੇ ਸੱਚੇ ਪਾਤਸ਼ਾਹ ਉਹਨਾਂ ਤੇ ਕਿਰਪਾ ਕਰਨ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਜੋ ਪੰਜਾਬ ਦੇ ਮਾੜੇ ਹਾਲਾਤ ਬਣੇ ਆ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਕਿ ਸਭ ਦੇ ਹਾਲਾਤ ਵਧੀਆ ਬਣਨ, ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਸੁਖੀ ਵਸਣ ਸਾਰੇ ਭੈਣ ਭਰਾ। ਜੋ ਆਪਾਂ ਜਪੁਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ, ਉਹਦੀ ਅੱਜ ਆਪਾਂ 12ਵੀਂ ਪੌੜੀ ਕਰਾਂਗੇ। ਜਿਹੜੇ ਵੀ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਮੇਰੇ ਚੈਨਲ ਨੂੰ ਲਾਈਕ, ਸੌਰੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾ ਦਿਆ ਕਰੋ। ਵਾਹਿਗੁਰੂ ਜੀ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਆਪਾਂ 12ਵੀਂ ਪੌੜੀ ਦੀ ਵਿਆਖਿਆ ਕਰਾਂਗੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਪਹਿਲੀ ਪੰਕਤੀ ਹੈ, ਮੰਨੇ ਕੀ ਗਤ ਕਹੀ ਨਾ ਜਾਏ। ਇਸ ਤੋਂ ਪਹਿਲਾਂ ਆਪਾਂ 11 ਪੌੜੀਆਂ ਤੱਕ ਵਿਆਖਿਆ ਕੀਤੀ ਹੈ। ਉਹਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਜੇਕਰ ਕੋਈ ਪਾਠ ਪੂਜਾ ਕਰਦਾ ਹੈ, ਬਾਣੀ ਸਮਝਦਾ ਹੈ, ਪੜ੍ਹਦਾ ਹੈ ਤੇ ਉਹਨੂੰ ਸੁਣਦਾ ਹੈ, ਸਿਮਰਦਾ ਹੈ, ਉਹਨੂੰ ਸੁਣਦਾ ਹੈ, ਫਿਰ ਉਹਨੂੰ ਸਿਮਰਦਾ ਹੈ ਤੇ ਉਸ ਨਾਲ ਉਹ ਸ਼ੇਖ ਪੀਰ ਪਾਤਸ਼ਾਹ ਚੰਗੇ ਗੁਣ ਦਾ ਗੁਣਵਾਨ ਹੋ ਜਾਂਦਾ ਗਾ, ਧਾਰਨੀ ਹੋ ਜਾਂਦਾ ਗਾ, ਚੰਗੀਆਂ ਆਦਤਾਂ ਦਾ ਧਾਰਨੀ ਹੋ ਜਾਂਦਾ ਗਾ ਉਹ। ਇਹ ਆਪਾਂ 11 ਪੌੜੀਆਂ ਤੱਕ ਕੀਤਾ ਤੇ ਅੱਜ ਹੈਗਾ ਮੰਨੇ ਕੀ ਗਤ ਕਹੀ ਨਾ ਜਾਏ।
ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਜਿਹੜੇ ਵੀ ਮਨੁੱਖ ਅਕਾਲ ਪੁਰਖ ਦੀ ਹੋਂਦ ਨੂੰ ਮੰਨ ਲੈਂਦੇ ਨੇ, ਅਕਾਲ ਪੁਰਖ ਦੀ ਬਾਣੀ ਨੂੰ ਉਹ ਸਿਮਰਦੇ ਨੇ, ਤੇ ਉਹਨਾਂ ਦੀ ਹੋਂਦ ਦੱਸੀ ਨਹੀਂ ਜਾ ਸਕਦੀ ਗੀ। ਮੰਨੇ ਕੀ ਗਤ ਕਹੀ ਨਾ ਜਾਏ, ਵੀ ਜਿਹੜਾ ਉਹਦੀ ਹੋਂਦ ਨੂੰ ਮੰਨਦਾ, ਉਹਦੀ ਜਿਹੜੀ ਮਹਿਮਾ ਕੀਤੀ ਨਹੀਂ ਜਾ ਸਕਦੀ ਗੀ, ਉਹਦੀ ਜਿਹੜੀ ਕਥਨੀ ਕੀਤੀ ਨਹੀਂ ਜਾ ਸਕਦੀ ਗੀ। ਜਿਹੜੇ ਸੰਤ ਮਹਾਤਮਾ ਹੋਏ ਨੇ, ਜਿਨ੍ਹਾਂ ਨੇ ਅਕਾਲ ਪੁਰਖ ਦੀ ਹੋਂਦ ਨੂੰ ਮੰਨ ਲਿਆ, ਜਿਨ੍ਹਾਂ ਨੇ ਅਕਾਲ ਪੁਰਖ ਨੂੰ ਪਾ ਲਿਆ, ਉਹਨਾਂ ਦੀ ਜਿਹੜੀ ਹੈਗੀ ਆ ਮਹਿਮਾ ਕੀਤੀ ਨਹੀਂ ਜਾ ਸਕਦੀ। ਸੱਚੇ ਪਾਤਸ਼ਾਹ ਵਾਹਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਉਹਨਾਂ ਦੀ ਜਿਹੜੀ ਮੰਨੇ ਕੀ ਗਤ, ਗਤ ਵੀ ਉਹਨਾਂ ਦਾ ਨਾ ਜਿਹੜੀ ਕਥਨ ਆ, ਉਹਨਾਂ ਦੀ ਜਿਹੜੀ ਕਥਨੀ ਨਹੀਂ ਕੀਤੀ ਜਾ ਸਕਦੀ। ਉਹਨਾਂ ਨੂੰ ਕਿਸੇ ਲਫ਼ਜ਼ਾਂ ਵਿੱਚ ਆਪਾਂ ਕਹਿ ਨਹੀਂ ਸਕਦੇ ਗੇ ਕਿ ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ ਗਾ। ਜੇ ਕੋ ਕਹੇ ਪਿਛੇ ਪਛਤਾਏ, ਕਿ ਜੇਕਰ ਕੋਈ ਕਹਿੰਦਾ, ਕੋਈ ਇਨਸਾਨ ਕਹਿੰਦਾ ਕਿ ਮੈਂ ਉਹਨਾਂ ਦੀ ਮਹਿਮਾ ਕਰ ਸਕਦਾ ਗਾ, ਮੈਂ ਉਹਨਾਂ ਦੀ ਕਥਨੀ ਕਰ ਸਕਦਾ ਗਾ, ਤੇ ਉਹ ਜਦੋਂ ਇਹ ਗੱਲ ਕਹਿ ਦਿੰਦੇ ਆ ਤਾਂ ਉਹਨਾਂ ਨੂੰ ਬਾਅਦ ਵਿੱਚ ਪਛਤਾਉਣਾ ਪੈ ਜਾਂਦਾ ਹੈਗਾ, ਕਿਉਂਕਿ ਪਰਮਾਤਮਾ ਨਾਲ ਜੁੜੇ ਇਨਸਾਨਾਂ ਦੀਆਂ, ਸੰਤਾਂ ਮਹਾਤਮਾ ਦੀਆਂ ਜਿਹੜੀਆਂ ਕਥਨੀ ਉਹਨਾਂ ਦੀ ਕੀਤੀ ਨਹੀਂ ਜਾ ਸਕਦੀ, ਉਹਨਾਂ ਦੀ ਮਹਿਮਾ ਨਹੀਂ ਕੀਤੀ ਜਾ ਸਕਦੀ ਗੀ। ਆਪਾਂ ਉਹਨਾਂ ਦੇ ਪ੍ਰਤੀ ਕੁਛ ਵਡਿਆਈ ਆਪਾਂ ਕਰ ਸਕਦੇ ਹਾਂ, ਜਿਵੇਂ ਹੁਣ ਧੰਨ ਧੰਨ ਬਾਬਾ ਦੀਪ ਸਿੰਘ ਜੀ ਹੈ, ਸੰਤ ਬਾਬਾ ਆਨੰਦ ਸਿੰਘ ਜੀ, ਇਸ ਤਰ੍ਹਾਂ ਦੇ ਹੋਰ ਮਹਾਨ ਸ਼ਖਸੀਅਤਾਂ ਬਹੁਤ ਹਨ, ਧੰਨ ਧੰਨ ਬਾਬਾ ਬੁੱਢਾ ਸਿੰਘ ਜੀ, ਤਾਂ ਉਹਨਾਂ ਦੀ ਨਾ ਮਹਿਮਾ ਕਹੀ ਨਹੀਂ ਜਾ ਸਕਦੀ, ਕਿਉਂਕਿ ਉਹ ਇੱਕ ਇਹੋ ਜਿਹੇ ਸੰਤ ਹੋਏ ਆ ਜਿਨ੍ਹਾਂ ਨੇ ਅਕਾਲ ਪੁਰਖ ਨੂੰ ਪਾ ਲਿਆ ਹੈਗਾ ਤੇ ਜਿਨ੍ਹਾਂ ਨੇ ਅਕਾਲ ਪੁਰਖ ਦੇ ਹੁਕਮ ਮੰਨਿਆ, ਤੇ ਉਹਨਾਂ ਦੇ ਆਪਾਂ ਮਹਿਮਾ ਕਰ ਨਹੀਂ ਸਕਦੇ ਗੇ। ਕੋਈ ਵੀ ਇਨਸਾਨ ਨਹੀਂ ਕਹਿ ਸਕਦਾ ਗਾ ਕਿ ਅਸੀਂ ਉਹਨਾਂ ਦੀ ਮਹਿਮਾ ਕਰ ਸਕਦੇ ਹਾਂ, ਉਹਨਾਂ ਦੀ ਅਸੀਂ ਕਥਨੀ ਜਿਹੜੀ ਕਰ ਸਕਦੇ ਹਾਂ, ਉਹਨਾਂ ਦੀ ਜਿਹੜੀ ਆ, ਉਹਨਾਂ ਦੇ ਲਈ ਕੁਛ ਅਸੀਂ ਲਫ਼ਜ਼ ਲਿਖ ਸਕਦੇ ਹਾਂ। ਕਾਗਦ ਕਲਮ ਨਾ ਲਿਖਣ ਹਾਰ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਜਿਹੜੇ ਇਨਸਾਨਾਂ ਨੇ, ਜਿਹੜੇ ਭਗਤ ਸ੍ਰੀ ਗੁਰੂ, ਸੌਰੀ, ਜਿਹੜੇ ਭਗਤ ਅਕਾਲ ਪੁਰਖ ਨਾਲ ਜੁੜ ਚੁੱਕੇ ਨੇ, ਜਿਨ੍ਹਾਂ ਨੇ ਅਕਾਲ ਪੁਰਖ ਦੀ ਹੋਂਦ ਨੂੰ ਮੰਨ ਲਿਆ, ਜਿਨ੍ਹਾਂ ਨੇ ਮੰਨ ਲਿਆ ਕਿ ਇੱਕ ਓੰਕਾਰ ਇੱਕ ਹੈ, ਪਰਮਾਤਮਾ ਇੱਕ ਹੈ, ਪਰਮਾਤਮਾ ਦੀ ਹੋਂਦ ਹੈ, ਕੋਈ ਹੈ ਜਿਹੜਾ ਸ੍ਰਿਸ਼ਟੀ ਨੂੰ ਰਚਣ ਵਾਲਾ ਹੈ, ਇਸ ਤਰ੍ਹਾਂ ਦੀ ਉਹਨਾਂ ਨੇ ਮੰਨ ਲਿਆ, ਤਾਂ ਉਹਨਾਂ ਬਾਰੇ ਇਹੋ ਜਿਹਾ ਕੋਈ ਕਾਗਜ਼ ਨਹੀਂ ਬਣਿਆ, ਉਹੋ ਜਿਹੀ ਕੋਈ ਕਲਮ ਨਹੀਂ ਬਣੀ ਜਾਂ ਇਹੋ ਜਿਹਾ ਕੋਈ ਲਿਖਾਰੀ, ਲਿਖਣਹਾਰ ਹੁੰਦਾ ਵੀ ਕੋਈ ਇਹੋ ਜਿਹਾ ਲਿਖਾਰੀ ਨਹੀਂ ਬਣਿਆ ਗਾ ਕਿ ਜਿਹੜਾ ਉਹਨਾਂ ਦੀ ਹੋਂਦ ਨੂੰ, ਉਹਨਾਂ ਦੀ ਮਹਿਮਾ ਨੂੰ ਲਿਖ ਸਕੇ। ਕੋਈ ਇਸ ਤਰ੍ਹਾਂ ਦੇ ਸ਼ਬਦ ਨਹੀਂ ਬਣੇ ਗਏ, ਕੋਈ ਇਸ ਤਰ੍ਹਾਂ ਦਾ ਕਾਗਜ਼ ਨਹੀਂ ਬਣਿਆ ਵਾਹਿਗੁਰੂ ਜੀ, ਕੋਈ ਇਸ ਤਰ੍ਹਾਂ ਦਾ ਹੱਥ ਨਹੀਂ ਸ੍ਰਿਸ਼ਟੀ ਦੁਆਰਾ ਰਚਿਆ ਗਿਆ ਕਿ ਜਿਹੜੀ ਉਹਨਾਂ ਦੀ ਮਹਿਮਾ ਲਿਖੀ ਜਾ ਸਕੇ। ਮੰਨੇ ਕਾ ਬੈ ਕਰਨ ਵਿਚਾਰ, ਜਿਨ੍ਹਾਂ ਨੇ ਪਰਮਾਤਮਾ ਨੂੰ ਮੰਨ ਲਿਆ, ਅਕਾਲ ਪੁਰਖ ਨੂੰ ਮੰਨ ਲਿਆ, ਕਿ ਉਹਨਾਂ ਬੈ ਕਰਨ ਵਿਚਾਰ, ਆਪਾਂ ਉਹਨਾਂ ਬਾਰੇ ਵਿਚਾਰ ਨਹੀਂ। ਉਹੀ ਗੱਲ ਆ ਗਈ ਵੀ ਆਪਾਂ ਕੁਛ ਆਪਣੇ ਕੋਲ ਇਸ ਤਰ੍ਹਾਂ ਦੇ ਲਫ਼ਜ਼ ਹੀ ਹੈ ਨਹੀਂ ਗੇ, ਕੁਛ ਉਸ ਤਰ੍ਹਾਂ ਦੇ ਸ਼ਬਦ ਨਹੀਂ ਆਪਣੇ ਕੋਲ ਹੁੰਦੇ ਗੇ ਕਿ ਜੋ ਆਪਾਂ ਉਹਨਾਂ ਦੀ ਮਹਿਮਾ ਵਿੱਚ ਕਹਿ ਸਕੀਏ। ਐਸਾ ਨਾਮ ਨਿਰੰਜਨ ਹੋਏ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਨੇ ਕਿ ਐਸਾ ਨਾਮ ਨਿਰੰਜਨ ਹੋਏ, ਇਹੋ ਜਿਹਾ ਨਾਮ ਪਰਮਾਤਮਾ ਦਾ, ਅਕਾਲ ਪੁਰਖ ਦਾ ਨਿਰੰਜਨ ਗੁਣਵਾਨ ਨਾਮ ਹੈ, ਅਨਮੋਲ ਦਾਤ ਹੈ ਇਹ, ਤੇ ਬਹੁਤ ਉੱਚਾ ਹੈ। ਬਹੁਤ ਉੱਚਾ ਹੈ, ਇਹਦੀ ਕੋਈ ਬਹੁਤਾਤ ਨਹੀਂ ਕੀਤੀ ਜਾ ਸਕਦੀ ਗੀ। ਇਹਨੂੰ ਆਪਾਂ ਇੱਕ ਮਹਿਸੂਸ ਕਰ ਸਕਦੇ ਹਾਂ, ਇਹਨਾਂ ਦੀ ਵਡਿਆਈ ਆਪਾਂ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਦਾ ਪਰਮਾਤਮਾ ਦਾ ਨਾਮ ਹੈ। ਜੇ ਕੋ ਮਨ ਜਾਣੈ ਮਨ ਕੋਇ, ਜੇ ਕੋਈ ਪਰਮਾਤਮਾ ਨੂੰ ਮੰਨ ਲੈਂਦਾ ਗਾ, ਉਹਨਾਂ ਦੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਗਾ। ਮਨ ਕੋਇ, ਮਨ ਕੋਇ ਕਿ ਅੰਦਰੋਂ ਮੰਨ ਲੈਣਾ ਪਰਮਾਤਮਾ ਨੂੰ, ਜਿਹੜੀ ਆਪਣੀ ਅੰਦਰਲੀ ਅਵਸਥਾ ਉਹਦੇ ਵਿੱਚ ਮੰਨ ਲੈਣਾ ਗਾ। ਤੇ ਪਰਮਾਤਮਾ ਦੀ ਜਿਹੜੀ ਅਵਸਥਾ ਹੈ ਉਹਦਾ ਅੰਦਾਜ਼ਾ ਆਪਾਂ ਲਾ ਸਕਦੇ ਹਾਂ, ਠੀਕ ਹੈ। ਉਹਦੀ ਆਪਾਂ ਮਹਿਮਾ ਲਈ ਕੁਛ ਲਫ਼ਜ਼ ਆਪਾਂ ਨਹੀਂ ਲਿਖ ਸਕਦੇ ਗੇ, ਉਹਦਾ ਆਪਾਂ ਮਹਿਸੂਸ ਕਰ ਸਕਦੇ ਹਾਂ। ਸ੍ਰਿਸ਼ਟੀ ਰਚਣ ਵਾਲੇ ਨੂੰ, ਰਚਨਹਾਰ ਨੂੰ ਆਪਾਂ ਇੱਕ ਅਵਸਥਾ ਦਾ ਅੰਦਾਜ਼ਾ ਜ਼ਰੂਰ ਲਾ ਸਕਦੇ ਹਾਂ। ਤੇ ਪਰ ਜੇਕਰ ਕੋਈ ਕਹੇ ਵੀ ਮੈਂ ਉਹਦੇ ਬਰਾਬਰ ਦੀ ਕੋਈ ਕਥਨੀ ਕਰ ਸਕਦਾ ਗਾ, ਇਸ ਤਰ੍ਹਾਂ ਦਾ ਕੋਈ ਵੀ ਇਨਸਾਨ ਨਹੀਂ ਬਣਿਆ ਗਾ, ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈ ਜਿਹੜਾ ਕਿ ਉਹਦੀ ਅਵਸਥਾ ਨੂੰ ਸਮਝ ਸਕੇ। ਤਾਂ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਰਪਾ ਕੀਤੀ, ਇਹ ਆਪਾਂ ਅੱਜ 12ਵੀਂ ਪੌੜੀ ਦੀ ਵਿਆਖਿਆ ਕੀਤੀ ਹੈ। ਤੇ ਕੁਛ ਘਰ ਦੇ ਵਿੱਚ ਸ਼ਡਿਊਲ ਬਿਜੀ ਹੋਣ ਕਰਕੇ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਮੀਂਹ ਦਾ ਮੌਸਮ ਹੈ, ਤੇ ਉਹਦੇ ਕਰਕੇ ਜਿਹੜਾ ਲਾਈਵ ਹੈ ਜਾਂ ਜੋ ਆਪਾਂ ਵੀਡੀਓ ਚੈਨਲ ਤੇ ਪਾਉਂਦੇ ਆ, ਉਹ ਅੱਗੇ ਪਿੱਛੇ ਹੋ ਜਾਂਦੀ, ਕਈ ਵਾਰੀ ਨਹੀਂ ਬਣਦੀ। ਜਿਵੇਂ 2 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਪਾ ਸਕੇ, ਕਿਉਂਕਿ ਬਾਰਿਸ਼ ਹੋਣ ਕਰਕੇ ਕਦੇ ਕਿੱਧਰੋਂ ਆਪਾਂ ਨੂੰ ਹੁੰਦਾ 100 ਤਰ੍ਹਾਂ ਦਾ ਸਮਾਨ ਖਰਾਬ ਹੋ ਰਿਹਾ ਹੁੰਦਾ ਗਾ, ਕਦੇ ਕਦੇ ਛੱਤ ਦਾ ਦੇਖਣਾ ਹੁੰਦਾ, ਉਸ ਤਰ੍ਹਾਂ ਵੀ ਸ਼ਡਿਊਲ ਕੁਛ ਬਿਜੀ ਹੋਣ ਕਰਕੇ ਵੀ ਲਾਈਵ ਵੀ ਇੱਧਰ ਉੱਧਰ ਹੋ ਜਾਂਦਾ ਹੈਗਾ। ਨਹੀਂ ਤਾਂ 5 ਤੋਂ ਲੈ ਕੇ 6 ਦੇ ਵਿਚਕਾਰ ਵਿਚਕਾਰ ਕੋਸ਼ਿਸ਼ ਕਰਿਆ ਕਰਾਂਗੇ ਵਾਹਿਗੁਰੂ ਜੀ ਵੀ ਆਪਾਂ ਲਾਈਵ ਹੋਇਆ ਕਰਾਂਗੇ ਤੇ ਅਗਲੀਆਂ ਪੌੜੀਆਂ ਦੀ ਆਪਾਂ ਵਿਆਖਿਆ ਕਰਾਂਗੇ। ਤੇ ਵਾਹਿਗੁਰੂ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਮੋਟੀਵੇਸ਼ਨ ਦਿਆ ਕਰੋ, ਤਾਂ ਜੋ ਮੋਟੀਵੇਸ਼ਨ ਮਿਲਦੀ ਰਹੇ ਤਾਂ ਅੱਗੇ ਇਨਸਾਨ ਵੱਧ ਸਕਦਾ ਹੈਗਾ। ਤੇ ਇਸ ਤਰ੍ਹਾਂ ਜ਼ਰੂਰ ਹਾਜ਼ਰੀ ਵੀ ਆਪਦੀ ਲਵਾਇਆ ਕਰੋ। ਤੇ ਹੋਰ ਸੰਗਤ ਅੱਗੇ ਬੇਨਤੀ ਹੈ ਕਿ ਆਪਣੇ ਜਿਹੜੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਆਪ ਵੀ ਗੁਰਬਾਣੀ ਦੇ ਨਾਲ ਜੁੜੋ। ਗੁਰਬਾਣੀ ਨਾਲ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਜੁੜਿਆ ਜਾ ਸਕਦਾ, ਉਹਦੇ ਤੇ ਮੈਂ ਇੱਕ ਵੀਡੀਓ ਬਣਾਈ ਹੈ ਤੇ ਮੇਰੇ ਚੈਨਲ ਤੇ ਹੈ ਉਹ, ਤੁਸੀਂ ਉੱਥੇ ਜਾ ਕੇ ਵੇਖ ਸਕਦੇ ਹੋ ਕਿ ਗੁਰਬਾਣੀ ਨਾਲ ਆਪਾਂ ਸੌਖੇ ਤਰੀਕੇ ਨਾਲ ਕਿਸ ਤਰ੍ਹਾਂ ਜੁੜ ਸਕਦੇ ਹਾਂ। ਕਿਉਂਕਿ ਇੱਕ ਗੁਰਬਾਣੀ ਪਾਠ ਪੂਜਾ ਕਹਿੰਦੇ ਆ ਨਾ, ਸਿਮਰਨ ਕਰਨਾ ਬਹੁਤ ਔਖਾ ਹੈ, ਤੇ ਪਰ ਤੁਸੀਂ ਉਸ ਵੀਡੀਓ ਨੂੰ ਦੇਖ ਕੇ ਬਹੁਤ ਸੌਖੇ ਤਰੀਕੇ ਨਾਲ ਜੁੜ ਸਕਦੇ ਹੋ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਜਾਓਗੇ ਤਾਂ ਵਾਹਿਗੁਰੂ ਜੀ ਇੱਕ ਉਹਦੇ 'ਚੋਂ ਆਨੰਦ ਆਉਣਾ ਸ਼ੁਰੂ ਹੋ ਜਾਊਗਾ, ਰਸ ਆਉਣਾ ਸ਼ੁਰੂ ਹੋ ਜਾਊਗਾ। ਤੇ ਜਦੋਂ ਤੁਹਾਨੂੰ ਰਸ ਆਉਣਾ ਸ਼ੁਰੂ ਹੋ ਗਿਆ, ਫਿਰ ਤੁਸੀਂ ਗੁਰਬਾਣੀ ਤੋਂ ਟੁੱਟ ਨਹੀਂ ਸਕਦੇਗੇ। ਤਾਂ ਵਾਹਿਗੁਰੂ ਜੀ, ਜਿਸ ਵੀ ਧਰਮ ਦੇ ਵਿੱਚ, ਵੇਖੋ ਕੋਈ ਧਰਮ ਮਾੜਾ ਨਹੀਂ ਹੈ, ਜਿਸ ਵੀ ਧਰਮ ਦੇ ਵਿੱਚ ਤੁਹਾਡਾ ਵਿਸ਼ਵਾਸ ਹੈ, ਠੀਕ ਹੈ, ਉਸ ਧਰਮ ਨੂੰ ਤੁਸੀਂ ਮੰਨੋ, ਉਹਦੀ ਪਾਠ ਪੂਜਾ, ਜੋ ਵੀ ਤੁਸੀਂ ਨਾਮ ਲਿਆ ਉਹ ਤੁਸੀਂ ਸਿਮਰੋ ਆਪਦਾ। ਜਿਸ ਤਰ੍ਹਾਂ ਹੁਣ ਭੈਣ ਭਰਾਵਾਂ ਤੇ ਬਹੁਤ ਕਸ਼ਟ ਆਏ ਆ, ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਸ ਧਰਮ ਦਾ ਆਪਦਾ ਸਿਮਰਨ ਕਰੋ, ਉਹਨਾਂ ਲਈ ਅਰਦਾਸਾਂ ਕਰੋ, ਠੀਕ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗੀ ਕਿ ਮੰਨੋ ਤੁਸੀਂ ਚਾਹੇ ਜਿਹੜੇ ਮਰਜ਼ੀ ਧਰਮ ਨੂੰ, ਪਰ ਇੱਕ ਜ਼ਰੂਰ ਗੱਲ ਹੈ ਕਿ ਸਿੱਖ ਧਰਮ ਦੇ ਵਿੱਚ ਜਿਹੜੇ ਮਹਾਨ ਯੋਧੇ ਹੋਏ ਹੈ, ਗੁਰੂ ਹੋਏ ਨੇ, ਠੀਕ ਹੈ, ਇਹਨਾਂ ਨੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ, ਸਾਹਿਬਜ਼ਾਦਿਆਂ ਨੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ। ਤਾਂ ਜਿਹੜਾ ਵੀ ਕੋਈ ਭੈਣ ਭਰਾ ਕਿਸੇ ਹੋਰ ਦੂਜੇ ਧਰਮ ਨੂੰ ਮੰਨਦਾ ਤਾਂ ਉਹਨਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਦੀ ਧਰਤੀ ਤੇ ਇਹਨਾਂ ਨੇ ਬਹੁਤ ਸ਼ਹੀਦੀਆਂ ਪ੍ਰਾਪਤ ਕੀਤੀਆਂ। ਦਿੱਲੀ ਦੇ ਵਿੱਚ ਵੀ ਦੇਖੋ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦ ਦੀ ਚਾਦਰ ਜਿਨ੍ਹਾਂ ਨੂੰ ਕਿਹਾ ਜਾਂਦਾ, ਹਿੰਦੂ ਧਰਮ ਨੂੰ ਬਚਾਉਣ ਦੇ ਲਈ ਉਹਨਾਂ ਨੇ ਉੱਥੇ ਕੁਰਬਾਨੀ ਦਿੱਤੀ ਹੈ। ਤਾਂ ਵਾਹਿਗੁਰੂ ਜੀ, ਆਪ ਸਭ ਜੀ ਦਾ, ਤੁਸੀਂ ਚਾਹੇ ਕਿਸੇ ਵੀ ਧਰਮ ਨੂੰ ਮੰਨਦੇ ਹੋ, ਮੈਂ ਇਹ ਨਹੀਂ ਕਹੂੰਗੀ ਕਿ ਤੁਸੀਂ ਆਪਦਾ ਧਰਮ ਛੱਡ ਕੇ ਆਓ। ਵਾਹਿਗੁਰੂ ਜੀ, ਜੇ ਤੁਹਾਡਾ ਵਿਸ਼ਵਾਸ ਹੈ, ਤੁਸੀਂ ਇੱਕ ਧਰਮ ਨੂੰ ਮੰਨੋ, ਪਰ ਉਹਦੇ ਤੇ ਵਿਸ਼ਵਾਸ ਰੱਖੋ। ਇਹ ਨਹੀਂ ਕਿ ਸੋਮਵਾਰ ਕਿਸੇ ਹੋਰ ਦੇ ਮੜ੍ਹੀ ਤੇ ਚਲੇ ਗਏ, ਮੰਗਲਵਾਰ ਕਿਸੇ ਹੋਰ ਦੇ ਦੀਵਾ ਜਗਾ ਲਿਆ। ਵਾਹਿਗੁਰੂ ਜੀ, ਇਸ ਤਰ੍ਹਾਂ ਨਾ ਕਰਿਆ ਕਰੋ। ਜਿਸ ਧਰਮ ਦੇ ਵਿੱਚ ਵੀ ਤੁਹਾਨੂੰ ਵਿਸ਼ਵਾਸ ਹੈ, ਉਸ ਧਰਮ ਨੂੰ ਤੁਸੀਂ ਵਿਸ਼ਵਾਸ ਕਰਕੇ ਮੰਨੋ। ਜਿਸ ਤਰ੍ਹਾਂ ਕਿ ਧੰਨਾ ਭਗਤ ਜੀ ਨੇ ਵੀ ਪੱਥਰ ਦੇ ਵਿੱਚੋਂ ਰੱਬ ਪਾ ਲਿਆ ਸੀਗਾ, ਤਾਂ ਜਦੋਂ ਆਪਣਾ ਵਿਸ਼ਵਾਸ ਹੋਊਗਾ ਤਾਂ ਆਪਾਂ ਜ਼ਰੂਰ ਪਾ ਲਾਂਗੇ ਅਕਾਲ ਪੁਰਖ ਨੂੰ, ਕਿਉਂਕਿ ਧਰਮਾਂ ਦੇ ਵਿੱਚ ਗੁਰੂ ਬੈਠੇ ਨੇ ਜਿਹੜੇ ਪੌੜੀ ਨੇ ਅਕਾਲ ਪੁਰਖ ਤੱਕ ਪਹੁੰਚਾਉਣ ਦੀ। ਤਾਂ ਵਾਹਿਗੁਰੂ ਜੀ, ਮੈਂ ਬੇਨਤੀ ਇਹ ਕਰ ਰਹੀ ਸੀਗੀ ਕਿ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਉਹ ਆਪਣੇ ਬੱਚਿਆਂ ਨੂੰ ਜਿਹੜੀਆਂ ਸ਼ਹਾਦਤਾਂ ਮਹਾਨ ਯੋਧਿਆਂ ਨੇ ਸਿੱਖ ਧਰਮ ਦੇ ਵਿੱਚ ਦਿੱਤੀਆਂ ਨੇ ਧਰਮਾਂ ਨੂੰ ਬਚਾਉਣ ਦੇ ਲਈ, ਠੀਕ ਹੈ, ਤੇ ਔਰਤਾਂ ਦੀ ਇੱਜ਼ਤ ਬਚਾਉਣ ਦੇ ਲਈ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਤਾਂ ਵਾਹਿਗੁਰੂ ਜੀ, ਜ਼ਰੂਰ ਆਪਣੇ ਬੱਚਿਆਂ ਨੂੰ ਉਹਨਾਂ ਸ਼ਹਾਦਤਾਂ ਤੋਂ ਰੂਬਰੂ ਕਰਾਓ, ਉਹਨਾਂ ਨੂੰ ਇਤਿਹਾਸ ਦੱਸਿਆ ਕਰੋ ਕਿ ਗੁਰੂਆਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਸ਼ਹਾਦਤਾਂ ਦਿੱਤੀਆਂ ਨੇ ਹਿੰਦੂ ਧਰਮ ਬਚਾਉਣ ਦੇ ਲਈ, ਔਰਤਾਂ ਦੀਆਂ ਇੱਜ਼ਤਾਂ ਬਚਾਉਣ ਦੇ ਲਈ, ਤਾਂ ਉਸ ਤਰ੍ਹਾਂ ਦਾ ਜ਼ਰੂਰ ਕੁਰਬਾਨੀਆਂ ਵਾਹਿਗੁਰੂ ਜੀ ਦੱਸਿਆ ਕਰੋ। ਦੇਸ਼ ਭਗਤਾਂ ਦੀਆਂ ਵੀ, ਜਿਸ ਤਰ੍ਹਾਂ ਊਧਮ ਸਿੰਘ ਜੀ ਹੋਏ ਆ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਭਗਤ ਸਿੰਘ ਜੀ ਸਰਾਭਾ, ਇਸ ਤਰ੍ਹਾਂ ਦੀਆਂ ਕੁਰਬਾਨੀਆਂ ਵੀ ਜ਼ਰੂਰ ਬੱਚਿਆਂ ਨੂੰ ਦੱਸਿਆ ਕਰੋ। ਤਾਂ ਧਰਮ ਨੂੰ ਤੁਸੀਂ ਕਿਸੇ ਨੂੰ ਵੀ ਮੰਨੋ, ਜਿਹੜੇ ਧਰਮ 'ਚ ਤੁਹਾਡਾ ਵਿਸ਼ਵਾਸ ਹੈ, ਤੇ ਪਰ ਜੋ ਸ਼ਹਾਦਤਾਂ ਜਿਹੜੀ ਇਹ ਵੀ ਧਰਮ ਦੇ ਵਿੱਚ ਹੋਈਆਂ ਨੇ, ਉਹਨਾਂ ਨੂੰ ਜ਼ਰੂਰ ਆਪਣੇ ਬੱਚਿਆਂ ਨੂੰ ਦੱਸੋ, ਕਿਉਂਕਿ ਜਦੋਂ ਬੱਚੇ ਇਹਨਾਂ ਇਤਿਹਾਸਾਂ ਨਾਲ ਜੁੜਦੇ ਆ ਤਾਂ ਬੱਚੇ ਜ਼ਰੂਰ ਆਪਣੀ ਗੁਰਬਾਣੀ ਦੇ ਨਾਲ ਜੁੜਨਗੇ, ਤਾਂ ਬੱਚੇ ਜ਼ਰੂਰ ਗੁਰਬਾਣੀ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ, ਬੁਰੀਆਂ ਆਦਤਾਂ ਤੋਂ ਦੂਰ ਰਹਿਣਗੇ। ਤਾਂ ਵਾਹਿਗੁਰੂ ਜੀ, ਇੰਨੀ ਕੁ ਬੇਨਤੀ ਪ੍ਰਵਾਨ ਕਰਦੇ ਹੋਏ ਤੇ ਹੁਣ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।